ਨੰਗਲ ਸ਼ਹਿਰ ਦੇ ਕਰੀਬ ਪੈਂਦੇ ਪਿੰਡ ਹੰਬੇਵਾਲ ਵਿਖੇ ਤੇਂਦੂਏ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਪਾਲਤੂ ਬੱਕਰੀ ਨੂੰ ਸ਼ਿਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਘਰਦਿਆਂ ਦੇ ਸਮੇਂ ਸਿਰ ਜਾਗ ਜਾਣ ਦੇ ਚੱਲਦਿਆਂ ਤੇਂਦੂਆ ਬੱਕਰੀ ਦੇ ਸ਼ਿਕਾਰ ਕਰਨ ਦੇ ਵਿੱਚ ਅਸਫਲ ਰਿਹਾ, ਪਰ ਗੱਲਬਾਤ ਕਰਦਿਆਂ ਬੱਕਰੀਆਂ ਪਾਲਣ ਦਾ ਕੰਮ ਕਰਨ ਵਾਲੇ ਰਾਮ ਲਾਲ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਤੇਂਦੂਏ ਵੱਲੋਂ ਉਹਨਾਂ ਦੀਆਂ ਬੱਕਰੀਆਂ ਨੂੰ ਸ਼ਿਕਾਰ ਬਣਾਇਆ ਜਾ ਚੁੱਕਿਆ ਹੈ ਤੇ ਤੜਕਸਾਰ ਤਕਰੀਬਨ ਸਾਢੇ ਤਿੰਨ ਤੋਂ ਚਾਰ ਵਜੇ ਦੇ ਦਰਮਿਆਨ ਤੇਂਦੂਏ ਵੱਲੋਂ ਬੱਕਰੀ ਦੇ ਉੱਤੇ ਹਮਲਾ ਕੀਤਾ ਗਿਆ ਤੇ ਜਿਵੇਂ ਹੀ ਇਸ ਦੀ ਭਿਣਕ ਉਹਨਾਂ ਨੂੰ ਲੱਗੀ ਤਾਂ ਉਹਨਾਂ ਵੱਲੋਂ ਜ਼ੋਰਦਾਰ ਆਵਾਜ਼ ਕੀਤੀ ਗਈ, ਜਿਸ ਤੋਂ ਬਾਅਦ ਉਹ ਬੱਕਰੀ ਨੂੰ ਛੱਡ ਕੇ ਜੰਗਲ ਵੱਲ ਨੂੰ ਭੱਜ ਗਿਆ। ਉਹਨਾਂ ਕਿਹਾ ਕਿ ਤੇਂਦੂਏ ਦਾ ਇਸ ਤਰ੍ਹਾਂ ਘਰਾਂ ਦੇ ਵਿੱਚ ਦਾਖਲ ਹੋ ਕੇ ਸ਼ਿਕਾਰ ਕਰਨਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇਹ ਰਸਤਾ ਪ੍ਰਸਿੱਧ ਧਾਰਮਿਕ ਸਥਲ ਮਾਤਾ ਸ਼੍ਰੀ ਜਲਫਾ ਦੇਵੀ ਮੰਦਿਰ ਨੂੰ ਵੀ ਜਾਂਦਾ ਹੈ, ਜਿੱਥੇ ਅਕਸਰ ਲੋਕ ਪੈਦਲ ਵੀ ਮਾਤਾ ਰਾਣੀ ਦੇ ਦਰਸ਼ਨ ਦੇ ਲਈ ਜਾਂਦੇ ਹਨ ਤੇ ਹਰ ਸਮੇਂ ਇਸ ਜੰਗਲੀ ਜਾਨਵਰ ਦੇ ਹਮਲੇ ਦਾ ਖੌਅ ਬਣਿਆ ਰਹਿੰਦਾ ਹੈ। ਬੀਤੇ ਕੁਝ ਦਿਨ ਪਹਿਲਾਂ ਵੀ ਤੇਂਦੂਏ ਦੀਆਂ ਰਿਹਾਇਸ਼ੀ ਖੇਤਰ ਤੋਂ ਵੀਡੀਓ ਵਾਇਰਲ ਹੋਈਆਂ ਸਨ ਤੇ ਜੰਗਲੀ ਜੀਵ ਵਿਭਾਗ ਵੱਲੋਂ ਵੀ ਇਸ ਨੂੰ ਕਾਬੂ ਕਰਨ ਦੇ ਲਈ ਪਿੰਜਰਾ ਲਗਾਇਆ ਹੋਇਆ ਤੇ ਲਗਾਤਾਰ ਗਸ਼ਤ ਵੀ ਕੀਤੀ ਜਾ ਰਹੀ ਹੈ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਿਆ ਨਾਮ ਹੈ ਜੀ?
ਰਜਿੰਦਰ ਕੌਰ, ਪਿੰਡ ਹੰਬਿਆਵਾਲ।
ਇਹ ਦੱਸਿਓ ਜੀ, ਕਿਆ ਹੋਇਆ?
ਇਹ ਤੜਕੇ ਬ- ਬਾਘ ਪੈ ਗਿਆ ਬੱਕਰੀ ਨੂੰ।
ਹਾਂਜੀ।
ਅਸੀਂ ਸੁੱਤੇ ਤੇ ਜਦ ਛ- ਉਹ ਇਹਨੂੰ ਛੇੜਾ ਜਿਹਾ ਹੋਇਆ, ਫਿਰ ਅਸੀਂ ਉੱਠ ਕੇ ਦੇਖਿਆ ਤਾਂ ਉਹ ਜਾਂਦਾ ਦੇਖਿਆ, ਇਹਨੂੰ ਛੱਡ ਗਿਆ ਉਹਦਾ। ਫਿਰ ਹੁਣ ਇਹ ਅਮ, ਏਦਾਂ ਸੁੱਜ ਗਈ, ਪਤਾ ਨਹੀਂ ਕਿਆ ਕਹਿੰਦੇ, ਜ਼ਹਿਰ ਫੈਲ ਗਿਆ ਕਿ ਕਿਆ ਹੋਇਆ ਕਿਆ ਨਹੀਂ। ਹੁਣ ਸਾਨੂੰ ਡਰ ਹੈ ਵੀ ਜਿੱਦਾਂ ਹੁਣ ਜਲਫਾ ਵੀ ਤੁਰੇ ਵੇ, ਬੱਚੇ ਵੀ ਛੋਟੇ ਛੋਟੇ ਤੁਰੇ ਵੇ ਸਾਡੇ, ਫਿਰ ਉਹ ਡਰ ਤਾਂ ਹੈਗਾ ਇਹ ਨਾ ਸਾਰਿਆਂ ਨੂੰ ਵੀ ਕੁਛ ਨਾ ਕੁਛ ਪਿੰਜਰਾ ਜਾਂ ਕੁਛ।
ਹਾਂ।
ਉਹ ਕਹਿੰਦੇ ਲਾ ਦੂੰਗੇ ਪਿੰਜਰਾ ਅਸੀਂ।
ਅੱਛਾ ਅੱਛਾ ਜੀ।
ਹਾਂਜੀ।
ਤੇ ਅ, ਪਹਿਲਾਂ ਵੀ ਤੁਹਾਡੇ ਹੋਏ?
ਹਾਂਜੀ, ਦੋ ਪਹਿਲਾਂ ਖਾ ਲਏ ਤੇ ਉਹਨਾਂ ਦੇ ਫਾਰਮ ਗਏ ਵੇ ਆ, ਉਹ ਕਰਦੇ ਆ ਉੱਦਾਂ ਮਹਿਕਮੇ ਵਾਲੇ ਕੰਮ ਆਪਣਾ ਕਰਿਆ ਕਰਦੇ।
ਅੱਛਾ। ਆ ਗਏ ਸੀ ਮਹਿਕਮੇ ਵਾਲੇ ਅੱਜ?
ਹਾਂਜੀ, ਆਏ ਤੇ।
ਅੱਛਾ, ਕਿਆ ਕਹਿ ਗਏ ਉਹ?
ਉਹ ਕਹਿੰਦੇ ਅੱਜ ਕੱਲ੍ਹ ਪਿੰਜਰਾ ਲਾ ਦਿੰਦੇ ਆ ਤੁਹਾਡੇ ਇੱਥੇ। ਹਾਂਜੀ।
ਚਲੋ ਠੀਕ ਠੀਕ ਠੀਕ। ਇਹ ਕਿਆ ਹੋਇਆ ਸੀਗਾ, ਕਦ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਹੈ ਜੀ।
ਹਾਂ।
ਕੱਲ੍ਹ ਅਸੀਂ ਬਾਹਰ ਬੰਨੀਆਂ ਹੋਈਆਂ ਜੀ ਬੱਕਰੀਆਂ, ਆਪ ਅਸੀਂ ਇੱਦਾਂ ਨਾਲ ਮੰਜੇ ਢਾਲੇ ਵੇ ਤੇ ਸੁੱਤੇ ਵੇ ਤੇ ਜੀ, ਤਾਂ ਤਿੰਨ ਤਿੰਨ ਵੱਜ ਕੇ ਵੀਹ ਕੁ ਮਿੰਟ 'ਤੇ ਆ ਕੇ ਬਾਘ ਪੈ ਗਿਆ ਜੀ।
ਹਾਂ। ਹਾਂ। ਅੱਛਾ।
ਬਾਘ ਤਾਂ ਜੀ ਤੰਦੂਆ ਤਾਂ ਜੀ, ਜਿੱਦਾਂ ਅਸੀਂ ਉੱਠ ਕੇ ਤਾੜ ਮਾਰੀ, ਉਹ ਛੱਡ ਕੇ ਬੱਕਰੀ ਨੱਠ ਗਿਆ।
ਅੱਛਾ। ਬੱਕਰੀ ਨੂੰ ਕਿੱਥੇ ਕੀਤਾ ਉਹਨੇ ਹਮਲਾ?
ਬੱਕਰੀ ਨੂੰ ਗਲ 'ਤੇ ਕੀਤਾ ਵਾ ਜੀ ਹਮਲਾ।
ਅੱਛਾ।
ਹਾਂਜੀ, ਗਲ 'ਤੇ ਦੰਦ ਲਾਏ ਆ।
ਤੇ ਹੁਣ ਅੱਛਾ, ਉਹਦਾ ਬਚਾਅ ਹੋ ਗਿਆ?
ਹਾਂਜੀ। ਹਾਂ, ਉੱਧਰ ਬਚਾਇਆ ਜੀ।
ਅੱਛਾ।
ਹਾਂਜੀ।
ਤਾਂ ਇਹ ਹੁਣ ਕਿਆ ਫਿਰ ਉਸ ਤੋਂ ਬਾਅਦ ਕਿਆ ਇਲਾਜ ਕੀਤਾ ਫਿਰ ਇਹਦਾ?
ਇਲਾਜ ਕੁਛ ਨਹੀਂ ਕੀਤਾ ਜੀ, ਫਿਰ ਡਾਕਟਰ ਬੁਲਾ ਕੇ ਡਾਕਟਰ ਤੇ ਟੀਕੇ ਲਵਾਏ ਜੀ।
ਹਾਂਜੀ।
ਮਹਿਕਮੇ ਵਾਲਿਆਂ ਨੂੰ ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਮਹਿਕਮੇ ਵਾਲਿਆਂ ਨੂੰ ਕੀਤਾ, ਤਾਂ ਅੱਜ ਮਹਿਕਮੇ ਵਾਲੇ ਆ ਕੇ ਦੇਖ ਗਏ ਆ ਕੇ, ਉਹ ਕਹਿੰਦੇ ਵੀ ਪਿੰਜਰਾ ਲਾ ਦਿੰਦੇ ਆ।
ਹਾਂਜੀ। ਅੱਛਾ ਜੀ। ਠੀਕ ਹੈ। ਠੀਕ ਹੈ। ਵੀ ਕਿਆ ਕਿਆ ਕਾਰਨ ਹੈ ਵੀ ਤੁਹਾਡੀ ਵੀ ਕਿੰਨਵੀਂ ਕਈ ਵਾਰੀ ਹਮਲਾ ਹੋ ਗਿਆ ਇੱਥੇ ਤੁਹਾਡੇ?
ਹਾਂਜੀ ਵੀਰ, ਦੋ ਬੱਕਰੀਆਂ ਪਹਿਲਾਂ ਵੀ ਮੇਰੀਆਂ ਖਾ ਹੋ ਗਈਆਂ ਜੀ।
ਹਾਂ।
ਤਾਂ ਤੀ ਇਹ ਫਿਰ ਹੁਣ ਤਾਂ ਅੱਜ ਤਾਂ ਘਰੇ ਹੀ ਆ ਗਿਆ ਨਾ ਜੀ।
ਹਾਂ ਹਾਂ ਹਾਂ।
ਹਾਂਜੀ।
ਨਹੀਂ, ਕਿਆ ਵੀ ਕਿਆ ਮਹਿਕਮੇ ਦੀ ਨਲਾਇਕੀ ਮੰਨਦੇ ਹੋ ਤੁਸੀਂ ਇਸ 'ਚ ਵੀ ਵੀ ਕਿਉਂਕਿ ਇੰਨਾ ਵੀ
ਨਹੀਂ, ਅਸੀਂ ਇਸ ਇਸ ਬਾਰੇ ਅਸੀਂ ਕਿਆ ਕਹਿ ਸਕਦੇ ਜੀ ਹੁਣ।
ਜਿੱਦਾਂ ਹੁਣ ਚਲੋ ਪਿਛਲੀਆਂ ਬੱਕਰੀਆਂ ਦਾ ਜਿੱਦਾਂ ਹੋਇਆ ਤੁਹਾਡਾ, ਤਾਂ ਉਹ ਮਹਿਕਮੇ ਵੱਲੋਂ ਮਿਲ ਗਿਆ ਸੀ ਮੁਆਵਜ਼ਾ ਕਿ ਨਹੀਂ?
ਹਾਂਜੀ। ਨਹੀਂ, ਇੱਕ ਬੱਕਰੀ ਦਾ ਮਿਲ ਗਿਆ ਜੀ, ਦੋ ਬੱਕਰੀਆਂ ਦਾ ਦਿੱਤਾ ਵਾ ਜੀ।
ਹਾਂਜੀ।
ਉਹ ਤਾਂ ਪਿਛਲੇ ਮੇਰੇ ਖਿਆਲ ਹੋ ਗਏ ਸਾਲ ਕੁ- ਸਾਲ ਡੇਢ ਸਾਲ ਹੋ ਗਿਆ ਪਹਿਲਾਂ ਉਹਦਾ ਮਿਲ ਗਿਆ ਤਾ ਜੀ।
ਹਾਂ। ਅੱਛਾ ਅੱਛਾ।
ਹੁਣ ਦੋਵਾਂ ਦਾ ਦਿੱਤਾ ਵਾ ਜੀ।
ਠੀਕ।
ਹਾਂਜੀ।
ਤੁਹਾਡਾ ਮੇਨ ਕੰਮ ਕਿਆ ਹੈ?
ਮੇਨ ਕੰਮ ਮੇਰਾ ਕੁਛ ਨਹੀਂ ਹੈ ਜੀ, ਮੈਂ ਦਿਹਾੜੀ ਧੱਪਾ ਕਰਦਾ ਤਾ ਜੀ।
ਅੱਛਾ। ਠੀਕ ਹੈ।
ਫਿਰ ਮੈਂ ਬਿਮਾਰ ਹੋ ਗਿਆ ਤਾ ਜੀ, ਫਿਰ ਉਹ ਤੋਂ ਬਾਅਦ ਫਿਰ ਮੈਂ ਕੰਮ ਕਰਨਾ ਛੱਡਤਾ। ਫਿਰ ਹੁਣ ਮੇਰਾ ਬੱਕਰੀਆਂ ਦੇ ਕੰਮ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ?
ਬੱਕਰੀਆਂ ਮੇਰੇ ਕੋਲ ਇਸ ਵੇਲੇ ਛੇ ਸੱਤ ਬੱਕਰੀਆਂ ਹੈਗੀਆਂ, ਬਾਕੀ ਉੱਦਾਂ ਤਾਂ ਅੱਠ ਨੌ ਨਾਗ ਹੈਗੇ ਆ ਜੀ, ਦਸ ਛੋਟੇ ਬੜੇ ਪਾ ਕੇ।
ਆਹੀ ਚਲਾਈ ਹੈ। ਹਾਂ ਹਾਂ। ਅੱਛਾ ਅੱਛਾ। ਠੀਕ ਹੈ। ਕਿਆ
ਹਾਂਜੀ, ਬੜੀਆਂ ਬੱਕਰੀਆਂ ਮੇਰੇ ਕੋਲ ਇਹੀ ਚਾਰ ਪੰਜ ਬੱਕਰੀਆਂ ਹੈਗੀਆਂ।
ਕਿਆ ਮੰਗ ਕਰਦੇ ਸਾਡੇ ਪ੍ਰਸ਼ਾਸਨ ਨੂੰ?
ਮੰਗ ਅਸੀਂ ਕਿਆ ਕਰਨੀ ਜੀ, ਮੰਗ ਇਹੀ ਹੈ ਵੀ ਸਾਨੂੰ ਸਹੂਲਤ ਮਿਲਣੀ ਚਾਹੀਦੀ ਹੈ, ਇਹਦਾ ਇਲਾਜ ਹੋਣਾ ਚਾਹੀਦਾ।
ਹਾਂ। ਠੀਕ ਹੈ।
ਤਾਂ ਮਹਿਕਮੇ ਵਾਲੇ ਆਏ ਵੀ ਤੇ ਉਹ ਕਹਿ ਕੇ ਵੀ ਅਸੀਂ ਪਿੰਜਰਾ ਲਾ ਦਿੰਦੇ ਹਾਂ ਜੀ।
ਅੱਛਾ।
ਹਾਂ, ਕੱਲ੍ਹ ਨੂੰ ਉਹ ਕੱਲ੍ਹ ਸਵੇਰ ਨੂੰ ਕਹਿ ਗਏ ਵੀ ਕੱਲ੍ਹ ਸਵੇਰ ਨੂੰ ਪਿੰਜਰਾ ਸਾਡਾ ਆ ਜਾਣਾ, ਕੱਲ੍ਹ ਸਵੇਰ ਨੂੰ ਪਿੰਜਰਾ ਲੱਗ ਜਾਣਾ। ਹਾਂਜੀ।
ਠੀਕ।
ਜਸਵੀਰ ਸਿੰਘ ਬਣਗੜ ਹੈ ਤੇ ਮੇਰੀ ਆਪਣਾ ਇੱਥੇ ਡਿਊਟੀ ਹੈ ਜੀ। ਤੇ ਮੈਂ ਕੱਲ੍ਹ ਮਤਲਬ ਉੱਥੇ ਜਾ ਕੇ ਮੌਕੇ 'ਤੇ ਪਿੰਡ ਦੇ ਵਿੱਚ ਜਾ ਕੇ ਜਿਨ੍ਹਾਂ ਦੀ ਬੱਕਰੀ ਹੈ, ਰਾਮ ਲਾਲ ਜੀ ਨੂੰ ਮਿਲਿਆ ਸੀ ਤੇ ਮੈਂ ਬੱਕਰੀ ਦਾ ਮਤਲਬ ਦੇਖਿਆ ਜੋ ਵੀ ਮਤਲਬ ਬੱਕ- ਜਦੋਂ ਮਤਲਬ ਜਾਨਵਰ ਆਇਆ, ਉਹਨੇ ਅਟੈਕ ਕੀਤਾ ਜੀ। ਤੇ ਅਟੈਕ ਦੇ ਦੌਰਾਨ ਮਤਲਬ ਸਿਰਫ ਉਹਦੇ ਇੱਕ ਸਾਈਡ ਗਲੇ 'ਤੇ ਹੀ ਮਤਲਬ ਥੋੜ੍ਹਾ ਨਾਖੂਨ ਲੱਗਿਆ ਜੀ, ਜਿਹਦੇ ਕਰਕੇ ਥੋੜ੍ਹਾ ਨਾ ਮਤਲਬ ਜ਼ਹਿਰ ਵਗੈਰਾ ਉਹਦੇ ਸਰੀਰ ਦੇ ਵਿੱਚ ਫੈਲ ਗਿਆ।
ਹਾਂ
ਜ਼ਹਿਰ ਫੈਲਣ ਕਰਕੇ ਉਹਨਾਂ ਨੇ ਡਾਕਟਰ ਨਾਲ ਤਾਲਮੇਲ ਕੀਤਾ। ਡਾਕਟਰ ਨਾਲ ਤਾਲਮੇਲ ਕਰਨ ਤੋਂ ਬਾਅਦ ਡਾਕਟਰ ਨੇ ਇੰਜੈਕਸ਼ਨ ਵਗੈਰਾ ਲਗਾਏ ਤੇ ਮੈਂ ਆਪ ਜਾ ਕੇ ਦੇਖਿਆ, ਪਰ ਥੋੜ੍ਹੀ ਸੋਜਿਸ਼ ਆ ਗਈ ਸੀ ਬੱਕਰੀ ਦੇ ਸਰੀਰ ਨੂੰ।
ਹਾਂ
ਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਉੱਥੇ ਮਤਲਬ ਜਿਹੜਾ ਇਹਨਾਂ ਦਾ ਮਕਾਨ ਬਣਿਆ ਹੋਇਆ ਨਾ ਜੀ, ਉਹ ਬਿਲਕੁਲ ਜੰਗਲ ਦੇ ਨਾਲ ਹੈ ਤੇ ਜੰਗਲ ਦੇ ਨਾਲ ਹੋਣ ਕਰਕੇ ਹੁਣ ਜਿਹੜਾ ਮ- ਮਤਲਬ ਜੰਗਲੀ ਜਾਨਵਰ ਹੈ, ਉਹ ਬਿਲਕੁਲ ਹੀ ਉੱਥੇ ਕਿਤੇ ਆਸ-ਪਾਸ ਹੀ ਰਹਿੰਦਾ। ਜਿਹੜਾ ਤੇਂਦੂਆ ਇਹ ਮਤਲਬ ਜਿਹੜੀਆਂ ਰਿਹਾਇਸ਼ਾਂ ਹੈ, ਮਤਲਬ ਪਿੰਡ ਹੈ ਜਾਂ ਕੁਛ ਹੈ ਰੱਖ ਲਓ ਤੁਸੀਂ, ਇਹ ਬਿਲਕੁਲ ਉਹਦੇ ਰਿਹਾਇਸ਼ਾਂ ਦੇ ਕੋਲ ਰਹਿੰਦਾ ਜੀ। ਤੇ ਹੁਣ ਉੱਥੇ ਅਟੈਕ ਕਰਨ ਦਾ ਸਭ ਤੋਂ ਬੜਾ ਰੀਜ਼ਨ ਇਹ ਗਾ ਜੀ ਕਿ ਆਪਣਾ ਜਿਹੜੇ ਇਹ ਮਤਲਬ ਜਦੋਂ ਬੱਕਰੀਆਂ ਛੱਡਦੇ ਆ ਜੀ, ਇਹ ਬੱਕਰੀਆਂ ਛੱਡਦੇ ਆ, ਇਹ ਉਸੇ ਏਰੀਏ ਦੇ ਵਿੱਚ ਨਾਲ ਨਾਲ ਘੁਮਾਉਂਦੇ ਰਹਿੰਦੇ ਆ। ਤੇ ਜਿਹੜਾ ਆਪਣਾ ਇਹ ਤੇਂਦੂਆ ਹੈ, ਤੇਂਦੂਆ ਇਹ ਉਸੇ ਏਰੀਏ ਦੇ ਵਿੱਚ ਰਹਿੰਦਾ ਹੈ। ਕਦੇ ਇਹ ਮਤਲਬ ਰਾਏਪੁਰ ਵਾਲੀ ਸਾਈਡ ਚਲਾ ਜਾਂਦਾ ਜੀ, ਕਦੇ ਇੱਧਰ ਜੱਸ ਹੋਸਪਿਟਲ ਵਾਲੀ ਸਾਈਡ ਆ ਜਾਂਦਾ ਜੀ। ਹੁਣ ਜੱਸ ਹੋਸਪਿਟਲ ਵੀ ਸਾਡਾ ਜਿਹੜਾ ਇੱਕ ਪਿੰਜਰਾ ਲੱਗਿਆ ਹੋਇਆ ਜੀ। ਹੁਣ ਆਪਣਾ ਜਿਹੜਾ ਇਹਦੇ ਹੰਬਿਆਲ ਦੇ ਨਾਲ ਇਹਦੇ ਨਿੱਕੂ ਨੰਗਲ ਆਪਾਂ ਬਾਰਾਂ ਤਰੀਕ ਨੂੰ ਪ- ਪਿੰਜਰਾ ਲਾਇਆ ਜੀ। ਤੇ ਹੁਣ ਉਹ ਆਪਾਂ ਪਿੰਜਰਾ ਅੱਜ ਮਤਲਬ ਕੱਲ੍ਹ ਮੈਂ ਗਿਆ ਸੀ ਮੌਕਾ ਦੇਖਣ ਤੇ ਅੱਜ ਉਹ ਆਪਾਂ ਪਿੰਜਰਾ ਚੱਕ ਕੇ ਅੱਜ ਮਤਲਬ ਜਿਹੜਾ ਰਾਮ ਲਾਲ ਹੈ, ਰਾਮ ਲਾਲ ਦੇ ਘਰ ਦੇ ਬਿਲਕੁਲ ਆਪਣੇ ਕੋਲ ਆਪਾਂ ਅੱਜ ਲਗਾ ਦੇਣਾ ਹੈ ਜੀ, ਲਗਾ ਦੇਣਾ, ਜਿਹਦੇ ਨਾਲ ਆਪਾਂ ਜਿਹੜਾ ਇਹ ਤੇਂਦੂਏ ਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਮਤਲਬ ਹ- ਕਾਬੂ ਕਰ ਸਕੀਏ ਜੀ।
ਹਾਂ ਹਾਂ। ਤੇ ਸਰ, ਇਹਦੇ ਪਹਿਲਾਂ ਵੀ ਤਿੰਨ ਬੱਕਰੀਆਂ ਮਰੀਆਂ, ਇੱਕ ਦਾ ਮੁਆਵਜ਼ਾ ਮਿਲਿਆ, ਦੋਵਾਂ ਦਾ ਮੁਆਵਜ਼ਾ ਵੀ ਅਜੇ ਤੱਕ ਨਹੀਂ ਮਿਲਿਆ।
ਆਪਾਂ ਉਹ ਜਿਹੜਾ ਮੁਆਵਜ਼ਾ ਜੀ, ਉਹ ਆਪਾਂ ਅਪਲਾਈ ਕੀਤਾ ਹੋਇਆ ਜੀ ਆਪਣੇ ਵੱਲ, ਤੇ ਜਿਹੜੇ ਵੀ ਡਾਕੂਮੈਂਟ ਇਹਨਾਂ ਤੋਂ ਸਾਨੂੰ ਚਾਹੀਦੇ ਸੀ ਆਪਾਂ ਲੈ ਕੇ ਉਹ ਆਪਾਂ ਇਹਦੇ ਕੇਸ ਭੇਜੇ ਹੋਏ ਆ, ਉਹ ਮੁਆਵਜ਼ਾ ਵੀ ਇਹਨਾਂ ਨੂੰ ਮਿਲ ਜੂਗਾ ਜੀ।
ਤੇ ਸਰ, ਜਿਹੜੀ ਹੁਣ ਬੱਕਰੀ ਇਹਦਾ ਰਾਤੀ ਇਹਨੇ ਫੜਨ ਦੀ ਕੋਸ਼ਿਸ਼ ਕੀਤੀ, ਹੁਣ ਉਹ ਠੀਕ ਹਾਲਾਤ ਤੇ ਜਾਂ ਉਹਦੇ
ਹਾਂਜੀ, ਜਦੋਂ ਮੈਂ ਕੱਲ੍ਹ ਮੌਕਾ ਦੇ ਕੇ ਆਇਆ ਸੀ, ਉਸ ਟਾਈਮ ਤਾਂ ਦੇਖੋ ਜੀ ਉਹ ਠੀਕ ਹਾਲਾਤ ਦੇ ਵਿੱਚ ਸੀ, ਬੱਕਰੀ ਬਿਲਕੁਲ ਠੀਕ ਸੀ।
ਹਾਂ ਹਾਂ
ਮੈਨੂੰ ਉਹਨੇ ਬਾਹਰ ਕੱਢ ਕੇ ਦਿਖਾਈ, ਮੈਂ ਦੇਖਿਆ ਉਹਦੇ ਸਿਰਫ ਇੱਕ ਇੱਕ ਸਾਈਡ ਹੀ ਮਤਲਬ ਜਿਹੜਾ ਨਾਖੂਨ ਸੀ ਉਹ ਲੱਗਿਆ ਹੋਇਆ ਸੀ ਗਲੇ 'ਤੇ, ਬਾਕੀ ਬਿਲਕੁਲ ਠੀਕ ਸੀ ਅਤੇ ਮਤਲਬ ਥੋੜ੍ਹੀ ਸੋਜਿਸ਼ ਆ ਗਈ ਸੀ। ਮੇਰੀ ਡਾਕਟਰ ਸਾਹਿਬ ਨਾਲ ਫੋਨ 'ਤੇ ਗੱਲ ਹੋਈ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਆਪਾਂ ਜਿਹੜੇ ਇੰਜੈਕਸ਼ਨ ਵਗੈਰਾ ਇਹ ਜ਼ਹਿਰ ਦੇ ਆਪਾਂ ਲਗਾ ਰਹੇ ਹਾਂ ਉਹ, ਅਤੇ ਹੁਣ ਆਪਾਂ ਅੱਜ ਜਾਣਾ ਹੈ ਜੀ, ਆਪਾਂ ਅੱਜ ਜਾ ਕੇ ਦੁਬਾਰਾ ਆਪਾਂ ਦੇਖਾਂਗੇ ਅਤੇ ਆਪਣਾ ਜਿਹੜਾ ਜਿੱਥੇ ਵੀ ਉਹ ਕਹਿਣਗੇ ਉੱਥੇ ਆਪਾਂ ਜਿਹੜਾ ਉਹ ਪਿੰਜਰਾ ਆਪਾਂ ਲਗਾ ਦਾਂਗੇ।
ਤੇ ਸਰ, ਕੀ ਅਪੀਲ ਕਰੋਗੇ ਤੁਸੀਂ, ਅਪੀਲ ਕੀ ਕਰੋਗੇ?
ਮੈਂ ਤਾਂ ਇਹੀ ਅਪੀਲ ਕਰਾਂਗਾ ਜੀ, ਮੈਂ ਤਾਂ ਕੱਲ੍ਹ ਵੀ ਉਹਨਾਂ ਨੂੰ ਇਹੀ ਮਤਲਬ ਅਪੀਲ ਕੀਤੀ ਸੀ ਕਿ ਆਪਣਾ ਥੋੜ੍ਹਾ ਰਾਤ ਦੇ ਟਾਈਮ ਅਗਰ ਤੁਸੀਂ ਬਾਹਰ ਨਿਕਲਣਾ ਹੈ ਤਾਂ ਥੋੜ੍ਹਾ ਸੋਟੀ ਵਗੈਰਾ ਅਤੇ ਟੋਰਚ ਵਗੈਰਾ ਲੈ ਕੇ ਨਿਕਲੋ ਅਤੇ ਆਪਣੇ ਜਿਹੜਾ ਘਰ ਦੀ ਲਾਈਟ ਹੈ, ਜਿੱਥੇ ਵੀ ਆਪਾਂ ਮਤਲਬ ਆਲੇ ਦੁਆਲੇ ਘਰ ਦੇ ਥੋੜ੍ਹਾ ਰੱਖੋ ਕਿ ਆਪਣਾ ਆਪਾਂ ਲਾਈਟਾਂ ਵਗੈਰਾ ਜਗਾ ਕੇ ਰੱਖੀਏ, ਕਿਉਂਕਿ ਇਹ ਜਿਹੜਾ ਜਾਨਵਰ ਹੈ ਇਹ ਲਾਈਟਾਂ ਦੇਖ ਕੇ ਨਹੀਂ ਆਉਂਦਾ।